ਇੱਕ ਵਾਰੀ ਇੱਕ ਨਾਗ ਅਤੇ ਨਾਗਣੀ ਇੱਕ ਜੰਗਲ ਦੇ ਵਿੱਚ ਰਹਿੰਦੇ ਸੀ। ਉਹ ਇੱਕ ਪਹਾੜੀ 'ਤੇ ਬੈਠੇ ਦੋਨੇ ਆਪਸ ਵਿੱਚ ਦੀ ਗੱਲਾਂ ਕਰ ਰਹੇ ਸੀ, ਤਾਂ ਨਾਗਣੀ ਕਹਿੰਦੀ ਵੀ ਨਾਗ, ਜੇ ਤੂੰ ਮੇਰੀਆਂ ਦੋ ਗੱਲਾਂ ਦਾ ਜਵਾਬ ਦੇਵੇਂ ਤਾਂ ਮੈਂ ਫੇਰ ਸੰਤੁਸ਼ਟ ਹੋ ਸਕਦੀ ਹਾਂ। ਅਤੇ ਨਾਗ ਕਹਿੰਦਾ, ਚੱਲ ਠੀਕ ਹੈ, ਤੂੰ ਮੈਨੂੰ ਦੱਸ, ਜਲਦੀ ਦੱਸ ਕਿਹੜੀਆਂ ਦੋ ਗੱਲਾਂ। ਉਹ ਕਹਿੰਦੀ, ਇੱਕ ਤਾਂ ਇਹ ਆ ਵੀ ਵਿਆਹ ਤੋਂ ਬਾਅਦ ਵੀ ਭਰਾਵਾਂ ਦੇ ਵਿੱਚ ਬਟਵਾਰਾ ਕਿਉਂ ਹੋ ਜਾਂਦਾ ਹੈ? ਦੂਜੀ ਗੱਲ ਇਹ ਆ ਕਿ ਵਿਆਹ ਤੋਂ ਬਾਅਦ ਭਰਾ ਨੂੰ ਭੈਣ ਕਿਉਂ ਨਹੀਂ ਚੰਗੀ ਲੱਗਦੀ? ਉਹ ਕਹਿੰਦਾ ਵੀ ਇਹ ਹੈ ਵੀ ਜਿਵੇਂ ਹੁਣ ਮੈਂ ਤੈਨੂੰ ਇੱਕ ਕਹਾਣੀ ਸੁਣਾਊਂਗਾ, ਇਹ ਕਹਾਣੀ ਤੂੰ ਸਾਰੀ ਦੀ ਸਾਰੀ ਸੁਣਨੀ ਆ। ਨਾਗ ਲੱਗ ਜਾਂਦਾ ਗੱਲ ਸੁਣਾਉਣ। ਉਹ ਕਹਿੰਦਾ ਵੀ ਇੱਕ ਕਿਸਾਨ ਸੀ, ਉਹਦੇ ਤਿੰਨ ਲੜਕੇ ਸੀਗੇ। ਜਦੋਂ ਕਿਸਾਨ ਬਿਮਾਰ ਹੋ ਜਾਂਦਾ, ਕਿਸਾਨ ਦੇ ਤਿੰਨੇ ਪੁੱਤ ਵਿਆਹੇ ਹੁੰਦੇ ਆ। ਛੋਟੇ ਦਾ ਨਾਂ ਰਾਮੂ ਹੁੰਦਾ ਅਤੇ ਵੱਡੇ ਦਾ ਨਾਮ ਸੋਹਣ ਹੁੰਦਾ ਅਤੇ ਵਿਚਾਲੜੇ ਦਾ ਨਾਮ ਸਿਆਲ ਹੁੰਦਾ, ਸਿਆਮ। ਅਤੇ ਉਹ ਤਿੰਨੇ ਮੁੰਡੇ ਵਿਆਹੇ ਹੁੰਦੇ ਆ ਅਤੇ ਉਹ ਕਹਿੰਦਾ ਵੀ ਜਦੋਂ ਮੈਂ ਇਸ ਦੁਨੀਆ 'ਤੇ ਜਾਣ ਲੱਗਿਆ ਤਾਂ ਇਹਨਾਂ ਦੇ ਵਿੱਚ ਬਟਵਾਰਾ ਨਹੀਂ ਹੋਣਾ ਚਾਹੀਦਾ। ਅਤੇ ਉਹ ਆਪਦੇ ਘਰ ਵਾਲੀ ਨੂੰ ਬੁਲਾਉਂਦਾ, ਕਹਿੰਦਾ ਵੀ ਮੇਰੇ ਹੁਣ ਮੌਤ ਦੇ ਦਿਨ ਨੇੜੇ ਆ ਅਤੇ ਮੈਂ ਤੈਨੂੰ ਇੱਕ ਗੱਲ ਕਹਿ ਕੇ ਜਾਂਦਾ ਵੀ ਇਸ ਗੱਲ 'ਤੇ ਤੂੰ ਪੂਰਾ ਧਿਆਨ ਦੇਣਾ। ਉਹ ਕਹਿੰਦੀ, ਦੱਸੋ। ਕਹਿੰਦੇ ਵੀ ਇਹਨਾਂ ਤਿੰਨਾਂ ਬੱਚਿਆਂ ਦੇ ਵਿੱਚ ਘਰ ਦੇ ਵਿੱਚ ਬਟਵਾਰਾ ਨਹੀਂ ਹੋਣਾ ਚਾਹੀਦਾ ਜਦੋਂ ਮੈਂ ਇਸ ਦੁਨੀਆ ਤੋਂ ਚਲਾ ਜਾਵਾਂ। ਅਤੇ ਉਹ ਆਂਹਦੀ, ਚਲੋ ਠੀਕ ਆ, ਜਿਵੇਂ ਤੁਸੀਂ ਕਹੋਗੇ ਉਸੇ ਤਰ੍ਹਾਂ ਹੀ ਹੋਊਗਾ। ਚਲੋ ਜੀ, ਉਹ ਜਿਹੜਾ ਕਿਸਾਨ ਸੀਗਾ, ਦਿਨ ਪੈਂਦੇ ਪੈਂਦੇ ਉਹ ਦੁਨੀਆ ਤੋਂ ਚਲਾ ਜਾਂਦਾ ਅਤੇ ਉਹ ਆਪਦੇ ਤਿੰਨਾਂ ਪੁੱਤਾਂ ਨੂੰ ਬੁਲਾਉਂਦੀ ਆ ਮਾਂ, ਕਹਿੰਦੀ ਵੀ ਤੁਹਾਡੇ ਪਿਤਾ ਜੀ ਇਹ ਕਹਿ ਕੇ ਗਏ ਸੀ ਵੀ ਤਿੰਨੇ ਜਣਿਆਂ ਨੇ ਰਲ ਕੇ ਕੰਮ ਕਰਨਾ ਅਤੇ ਬਟਵਾਰਾ ਨਹੀਂ ਕਰਨਾ ਆਪਣੇ ਘਰ ਦੇ ਕੰਮ ਦਾ ਕਾਰ ਦੇ ਵਿੱਚ। ਉਹ ਕਹਿੰਦੇ, ਠੀਕ ਆ ਮਾਂ, ਠੀਕ ਆ, ਸਾਰਾ ਕੁਛ ਠੀਕ ਆ। ਉਹ ਛੋਟਾ ਮੁੰਡਾ ਕਹਿੰਦਾ ਵੀ ਠੀਕ ਆ, ਮੈਂ ਆਪਦਾ ਜ਼ਮੀਨ ਦਾ ਕੰਮ ਸੰਭਾਲ ਲੂੰਗਾ। ਦੂਜੇ ਇੱਕ ਕਰਦਾ ਹੁੰਦਾ ਸੀ ਵਪਾਰ ਦਾ ਕੰਮ, ਇੱਕ ਕਰਦਾ ਹੁੰਦਾ ਸੀ ਜੋਤਿਸ਼ ਦਾ ਕੰਮ। ਉਹ ਤਿੰਨੇ ਜਣੇ ਅੱਡੋ ਅੱਡ ਆਪਦਾ ਕੰਮ ਕਰਦੇ, ਆਪਦਾ ਕਮਾਉਂਦੇ, ਆਪਦਾ ਖਾਂਦੇ। ਉਹ ਜ਼ਿਆਦਾ ਕਮਾ ਕੇ ਲਿਆਉਂਦੇ ਸੀ, ਉਹਨਾਂ ਦੀਆਂ ਘਰ ਵਾਲੀਆਂ ਵੀ ਸੌਖੀਆਂ ਸੀ ਅਤੇ ਇਹਦਾ ਸਾਰਾ ਦਿਨ ਮਿਹਨਤ ਕਰਦਾ ਸੀ, ਮਿਹਨਤ ਕਰਕੇ ਕਮਾਉਂਦਾ ਸੀ ਅਤੇ ਸਾਰੇ ਜਣੇ ਇਹਦੇ ਤੋਂ ਵੀ ਲੈਂਦੇ ਸੀ ਪੈਸਾ ਧੇਲਾ। ਅਤੇ ਉਹ ਜਦੋਂ ਦੋਹੇ ਜਣੇ ਕਮਾ ਕੇ ਲਿਆਉਂਦੇ ਵੱਡੇ, ਅਤੇ ਉਹ ਜਿਹੜੀ ਛੋਟੀ ਜਠਾਣੀ ਦਰਾਣੀ ਹੁੰਦੀ ਸੀ, ਉਹਨੂੰ ਐਂ ਲੱਗਦਾ ਸੀ ਵੀ ਇਹ ਤਾਂ ਸਾਰਿਆਂ ਨਾਲੋਂ ਸੌਖੇ ਆ, ਤੋਰਾ ਫੇਰਾ ਕਰਕੇ ਆਉਂਦੇ, ਕਦੋਂ ਬਾਹਰੋਂ ਵੀ ਖਾ ਕੇ ਆਉਂਦੇ ਆ ਅਤੇ ਅਸੀਂ ਸਾਰਾ ਦਿਨ ਇਹਨਾਂ ਕੰਮਾਂ 'ਚ ਲੱਗੇ ਰਹਿੰਦੇ ਹਾਂ। ਅਤੇ ਉਹਦੇ ਕਿਤੇ ਭਰਾ ਦੇ ਘਰੇ ਮਹੂਰਤ ਹੁੰਦੀ ਹੈਗੀ ਕੋਠੀ ਦੀ। ਉਹਨੂੰ ਫੋਨ ਆ ਜਾਂਦਾ ਵੀ ਤੁਸੀਂ ਦੋਹੇ ਜਣੇ, ਰਾਮੂ ਅਤੇ ਤੂੰ ਦੋਹੇ ਜਣੇ ਆਓ ਅਤੇ ਤੁਹਾਨੂੰ ਕਈ ਦਿਨ ਰਹਿਣਾ ਪਊਗਾ, 2-4 ਦਿਨ, ਅਤੇ ਮੈਂ ਵੀ ਅਖੰਡ ਪਾਠ ਕਰਾਉਣਾ ਹੈਗਾ, ਮਹੂਰਤ ਰੱਖੀ ਵੀ ਹੈ। ਉਹ ਆਏ, ਰਾਮੂ ਨੂੰ ਕਹਿੰਦੀ ਵੀ ਆਪਾਂ ਉੱਥੇ ਜਾਣਾ ਹੈਗਾ ਅਤੇ ਵੀ ਤੁਸੀਂ ਹੁਣ ਆਪਦਾ ਤਿਆਰ ਹੋ ਜਾਓ ਅਤੇ ਆਪਾਂ ਚੱਲੀਏ। ਉਹ ਕਹਿੰਦਾ ਵੀ ਤੈਨੂੰ ਪਤਾ ਹੀ ਆਪਣੀ ਜ਼ਮੀਨ ਜਾਇਦਾਦ ਦੇ ਕੰਮ ਦੇ ਵਿੱਚ ਮੈਂ ਕਿਵੇਂ ਜਾ ਸਕਦਾ, ਵੀ ਤੂੰ ਜਾ ਵੜ, ਤੈਨੂੰ ਕੋਈ ਨਾਂਹ ਨਹੀਂ। ਉਹ ਕਹਿੰਦੀ, ਨਹੀਂ, ਜਾਵਾਂਗੇ ਤਾਂ ਦੋਵੇਂ ਹੀ ਜਾਵਾਂਗੇ, ਨਹੀਂ ਤਾਂ ਨਹੀਂ। ਉਹ ਕਹਿੰਦਾ, ਚੱਲ ਤੂੰ ਅਗਾਂਹ ਵੇਖ ਲੈ, ਤੇਰੀ ਮਰਜ਼ੀ ਆ, ਮੈਂ ਤਾਂ ਨਹੀਂ ਜਾ ਸਕਦਾ। ਉਹ ਕਹਿੰਦੀ ਵੀ ਦੱਸ ਵੀ ਤੂੰ ਸਾਰਾ ਦਿਨ ਕੰਮ 'ਚ ਧੰਦੇ 'ਚ ਲੱਗਿਆ ਰਹਿੰਦਾ, ਉਹ ਮੌਜਾਂ ਕਰਦੀਆਂ ਸਾਰਾ ਦਿਨ, ਉਹ ਦੋਨੇ ਵੀ ਦੋਨੇ ਭਰਾ ਤੇਰੇ ਮੌਜ ਕਰਦੇ ਆ, ਦੋਨੇ ਤੇਰੀਆਂ ਭਰਜਾਈਆਂ ਮੌਜ ਕਰਦੀਆਂ, ਮੈਂ ਸਾਰਾ ਦਿਨ ਕੰਮਾਂ 'ਚ ਲੱਗੀ ਰਹਿੰਦੀ ਹਾਂ, ਤੁਸੀਂ ਵੀ ਸਾਰਾ ਦਿਨ ਕੰਮ 'ਚ ਲੱਗੇ ਰਹਿੰਦੇ, ਕਦੇ ਤਾਂ ਆਪਾਂ ਕੰਮ ਛੱਡ ਕੇ ਆਪਾਂ ਜਾ ਸਕਦੇ ਹਾਂ। ਉਹ ਕਹਿੰਦਾ, ਨਹੀਂ, ਮੈਂ ਤਾਂ ਨਹੀਂ ਜਾ ਸਕਦਾ। ਅਤੇ ਉਹ ਐਵੇਂ ਕਰਦੇ ਕਰਾਉਂਦੇ ਉਹ ਜਦੋਂ ਉਹਨੂੰ ਵਿਖਾਉਂਦੀ ਆ ਵੀ ਉਹ ਆਹ ਹੋਈ ਜਾਂਦਾ, ਉਹ ਗਏ ਅੱਜ ਉੱਥੇ ਗਏ ਆ। ਉਹ ਰਾਮੂ ਦਾ ਦਿਲ ਵੀ ਐਂ ਹੋ ਜਾਂਦਾ ਵੀ ਮੈਂ ਕੰਮ ਕਰਦਾ, ਮੈਂ ਕਮਾਈ ਕਰਦਾ, ਇਹ ਸਾਰਾ ਦਿਨ ਉੱਥੋਂ ਕਮਾ ਕੇ ਇੱਥੋਂ ਵਾਲਾ ਵੀ ਆਪਦਾ ਨਾਲ ਖਾਂਦੇ ਆ, ਪੀਂਦੇ ਆ ਘਰ ਦੇ ਵਿੱਚ, ਵੀ ਸਾਰਾ ਕੁਛ ਮੇਰਾ ਵੀ ਖਰਚਾ ਇਹਨਾਂ ਦੇ ਸਿਰ 'ਤੇ, ਇਹਨਾਂ ਨੂੰ ਵੀ ਦੇਣਾ ਪੈਂਦਾ ਮੈਨੂੰ ਖਰਚਾ। ਅਤੇ ਉਹ ਵੀ ਕਹਿੰਦਾ, ਇੱਕ ਦਿਨ ਮਾਂ ਅਤੇ ਸਾਰੇ ਜਣੇ ਰੋਟੀ ਖਾ ਰਹੇ ਹੁੰਦੇ ਆ ਤਾਂ ਰਾਮੂ ਕਹਿੰਦਾ ਵੀ ਮਾਂ, ਮੈਂ ਤਾਂ ਅੱਡ ਹੋਣਾ। ਉਹ ਕਹਿੰਦੀ, ਹੈਂ, ਆਹ ਕੀ ਗੱਲ, ਕਾਹਤੋਂ ਅੱਡ ਹੋਣਾ? ਆਂਹਦੀ, ਨਹੀਂ, ਮੈਂ ਨਹੀਂ ਇਕੱਠੇ ਰਹਿ ਸਕਦੇ ਗੇ ਅਤੇ ਆਪਾਂ ਤਾਂ ਅੱਡ ਹੋਣਾ ਚਾਹੁੰਦਾ। ਉਹ ਕਹਿੰਦੀ, ਚੱਲ ਕੋਈ ਗੱਲ ਨਹੀਂ। ਜਦੋਂ ਸਾਰੇ ਕਹਿੰਦੇ ਚੱਲ ਠੀਕ ਆ, ਉਹਨਾਂ ਨੇ ਸਾਰੇ ਜ਼ਮੀਨ ਪੱਤਰ ਦੇ ਆਪਦੇ ਸਾਰੇ ਕਾਗਜ਼ ਪੱਤਰ ਕੰਪਲੀਟ ਕਰ ਲੈਂਦੇ ਭਰਾ। ਅਤੇ ਮਾਂ ਕਹਿੰਦੀ ਵੀ ਜਦੋਂ ਵੀ ਆਪਾਂ ਕੋਈ ਕੰਮ ਕਰਨਾ ਹੁੰਦਾ ਨਾ ਤਾਂ ਗੁਰਦੁਆਰੇ ਮੱਥਾ ਟੇਕਣ ਜਾਣਾ ਪੈਂਦਾ, ਉਹ ਗੁਰਦੁਆਰਾ ਹੈਗਾ, ਆਪਾਂ ਉੱਥੇ ਚੱਲਣਾ। ਉਹ ਹੁਣ ਸਾਰੇ ਜਣੇ, ਸਣੇ ਬਹੂਆਂ, ਸਣੇ ਮੁੰਡੇ, ਸਾਰੇ ਜਣੇ ਗੱਡੀ ਕਰਾ ਕੇ ਅਤੇ ਮੱਥਾ ਟੇਕਣ ਚਲੇ ਜਾਂਦੇ ਆ। ਜਦੋਂ ਮੱਥਾ ਟੇਕ ਕੇ ਵਾਪਸ ਆ ਰਹੇ ਹੁੰਦੇ ਆ ਨਾ, ਅਤੇ ਉਹਦੀ ਮਾਂ ਕਹਿੰਦੀ ਵੀ ਆਪਾਂ ਜਿਹੜੀ ਕੁਛ ਖਾ ਲਈਏ, ਭੁੱਖ ਲੱਗੀ ਹੈ, ਬਹੂਆਂ ਨੂੰ ਵੀ ਲੱਗੀ ਹੋਊਗੀ, ਤੁਹਾਨੂੰ ਵੀ ਲੱਗੀ ਹੋਊਗੀ, ਆਪਾਂ ਕੁਛ ਨਾ ਕੁਛ ਖਾ ਲਈਏ ਬੈਠ ਕੇ। ਉਹ ਇੱਕ ਮੰਦਰ ਦੇ ਕੋਲ ਇੱਕ ਦੁਕਾਨ ਹੁੰਦੀ ਉੱਥੇ ਜਦੋਂ ਵੜਨ ਲੱਗਦੇ ਆ ਤਾਂ ਮਾਂ ਕਹਿੰਦੀ ਵੀ ਜਿਹੜੀ ਪੈਸਿਆਂ ਦੀ ਥੈਲੀ ਉਹ ਤਾਂ ਮੈਂ ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ ਅਤੇ ਪੈਸੇ ਤਾਂ ਆਪਣੇ ਕੋਲ ਕੋਈ ਵੀ ਨਹੀਂ, ਅਤੇ ਆਪਾਂ ਕਿਵੇਂ ਘਰ ਜਾਵਾਂਗੇ ਅਤੇ ਕਿਵੇਂ ਆਪਾਂ ਖਾਣਾ ਖਾਵਾਂਗੇ। ਤੁਸੀਂ ਐਂ ਕਰੋ, ਇਸ ਪਿੰਡ ਦੇ ਵਿੱਚ ਜਾਓ ਅਤੇ ਆਪਦਾ ਕੁਛ ਕਮਾ ਕੇ ਲਿਆਓ, ਅੱਜ ਸਾਰਾ ਦਿਨ ਉੱਥੇ ਲਾਓ ਅਤੇ ਫਿਰ ਆਪਾਂ ਕੁਛ ਨਾ ਕੁਛ ਖਾ ਪੀ ਲਾਂਗੇ ਅਤੇ ਨਾਲੇ ਆਪਾਂ ਘਰ ਪਹੁੰਚਣ ਜੋਗੇ ਪੈਸੇ ਆਪਣੇ ਕੋਲ ਬਣ ਜਾਣਗੇ। ਚਲੋ ਜੀ, ਉਹ ਕਮਾਉਣ ਵਾਸਤੇ ਜਾਂਦੇ ਆ। ਪਹਿਲਾਂ ਉਹ ਰਾਮੂ ਜਦੋਂ ਪਹੁੰਚਦਾ ਅਤੇ ਇੱਕ ਥਾਂ 'ਤੇ ਜਾਂਦਾ ਤਾਂ ਉੱਥੇ ਪਿੰਡ ਵਾਲੇ ਇਕੱਠੇ ਹੋਏ ਬੈਠੇ ਹੁੰਦੇ ਆ। ਉਹ ਕਹਿੰਦੇ ਵੀ ਕੀ ਗੱਲ, ਤੁਸੀਂ ਐਂ ਕਾਹਤੋਂ ਇਕੱਠੇ ਹੋਏ ਬੈਠੇ ਆ? ਉਹ ਕਹਿੰਦੇ ਵੀ ਇਹ ਰਾਜਾ ਹੈਗਾ ਨਾ, ਇਹ ਸਾਡੇ ਤੋਂ ਇਹਦਾ ਪੈਸੇ ਭਰਾਉਂਦਾ ਹੈਗਾ ਸਾਡੇ ਕੋਲੋਂ, ਵੀ ਇਸ ਜ਼ਮੀਨ ਦਾ, ਜ਼ਮੀਨ ਖਾਲੀ ਪਈ ਆ, ਅਸੀਂ ਇਹਦੇ ਵਿੱਚ ਕੁਛ ਹੁੰਦਾ ਹੈ ਨਹੀਂ ਗਾ, ਇਹਦਾ ਟੈਕਸ ਸਾਨੂੰ ਇਹਨੂੰ ਭਰ ਕੇ ਦੇਣਾ ਪੈਂਦਾ ਹੈਗਾ ਰਾਜੇ ਨੂੰ। ਉਹ ਕਹਿੰਦੇ ਫੇਰ? ਕਹਿੰਦੇ ਵੀ ਅਸੀਂ ਕਿੱਥੋਂ ਦੇਈਏ? ਉਹ ਕਹਿੰਦੇ, ਜੇ ਮੈਂ ਤੁਹਾਨੂੰ ਕੋਈ ਢੰਗ ਦੱਸਾਂ ਤਾਂ ਤੁਸੀਂ ਮੈਨੂੰ ਕੀ ਦਿਓਗੇ? ਉਹ ਕਹਿੰਦੇ ਵੀ ਅਸੀਂ ਤੈਨੂੰ 200 ਚਾਂਦੀ ਦੀਆਂ ਮੋਹਰਾਂ ਦੇਵਾਂਗੇ ਜੇ ਤੂੰ ਸਾਨੂੰ ਇਹ ਕੰਮ ਦੱਸ ਦੇ। ਉਹ ਕਹਿੰਦਾ, ਚਲੋ ਠੀਕ ਹੈ, ਮੈਂ ਤੁਹਾਨੂੰ ਝੋਨਾ ਲਾਉਣਾ ਸਿਖਾਉਣਾ। ਉਹ ਕਹਿੰਦਾ, ਲਓ ਤੁਸੀਂ ਐਂ ਕਰੋ, ਗੋਹਾ ਲਓ ਅਤੇ ਮਿੱਟੀ ਲਓ, ਇਹਨਾਂ ਦੇ ਗੋਲੇ ਬਣਾ ਲਓ, ਇਹਨਾਂ ਦੇ ਵਿੱਚ ਬੀਜ ਬੀਜੋ। ਉਹਨਾਂ ਨੇ ਉਵੇਂ ਬੀਜ ਬੀਜ ਤੇ ਬੀਜ ਉੱਗਣੇ ਸ਼ੁਰੂ ਹੋ ਗਏ, ਸ਼ੁਰੂ ਹੋ ਗਏ ਅਤੇ ਉਹਨਾਂ ਨੇ ਇਹਨੂੰ ਸਨਮਾਨਿਤ ਕਰਕੇ 200 ਮੋਹਰਾਂ ਦੇ ਤੀਆਂ। ਉਹ ਮੋਹਰਾਂ ਲੈ ਕੇ ਆਪਦੀ ਮਾਂ ਕੋਲ ਆ ਜਾਂਦਾ, ਲੈ ਮਾਂ, ਮੈਂ 200 ਮੋਹਰਾਂ ਲੈ ਕੇ ਆਇਆ, ਮੈਨੂੰ ਆਏ ਮਿਲ ਗਈਆਂ। ਅਤੇ ਜਿਹੜਾ ਦੂਸਰਾ ਹੁੰਦਾ, ਜਿਹੜਾ ਵਪਾਰ ਕਰਦਾ ਹੁੰਦਾ, ਉਹ ਜਦੋਂ ਪਹੁੰਚਿਆ ਅਤੇ ਉਹ ਵੇਖਦਾ ਵੀ ਇੱਕ ਥਾਂ ਦੇ ਉੱਤੇ ਇੱਕ ਦਰੱਖਤ ਦੇ ਥੱਲੇ ਇੱਕ ਬੁੱਢਾ ਬੈਠਾ, ਬਹੁਤ ਹੀ ਵੱਡੀ ਸਾਰੀ ਉਮਰ ਦਾ ਬੈਠਾ ਅਤੇ ਬਹੁਤ ਹੀ ਦੁਖੀ ਆ। ਉਹ ਕਹਿੰਦੇ, ਬਾਬਾ ਜੀ, ਤੂੰ ਇੱਥੇ ਕਿੰਨੇ ਚਿਰ ਦਾ ਬੈਠਾ, ਕਾਹਤੋਂ ਬੈਠਾ? ਉਹ ਕਹਿੰਦਾ, ਜੀ ਮੈਂ ਬਹੁਤ ਦੁਖੀ ਆ, ਰੋਣ ਲੱਗ ਜਾਂਦਾ। ਉਹ ਕਹਿੰਦਾ, ਫਿਰ ਵੀ ਕਿਉਂ ਰੋਂਦਾ ਤੂੰ? ਉਹ ਕਹਿੰਦਾ ਵੀ ਅਸੀਂ ਨਾ ਚਾਰ ਭਰਾ ਸੀਗੇ, ਚਾਰ ਭਰਾ ਸੀ ਅਤੇ ਅਸੀਂ ਜਦੋਂ ਸਾਰਾ ਕੁਛ ਵੰਡ ਲਿਆ ਅਤੇ ਸਾਡੇ ਕੋਲ ਇੱਕ ਕਾਲੀ ਬਿੱਲੀ ਸੀਗੀ ਅਤੇ ਸਾਰੇ ਭਰਾ ਕਹਿੰਦੇ ਵੀ ਇਹ ਵੀ ਵੰਡਣੀ ਆ। ਸਾਰਿਆਂ ਨੇ ਨਾ ਇੱਕ ਇੱਕ ਲੱਤ ਲੈ ਲਈ ਉਹ ਬਿੱਲੀ ਦੀ। ਅਤੇ ਉਹ ਜਦੋਂ ਕਿਤੇ ਕੋਠੇ ਦੇ ਉੱਤੋਂ ਜਦੋਂ ਡਿੱਗੀ ਬਿੱਲੀ, ਅਤੇ ਉਹ ਜਿਹੜੀ ਮੇਰੇ ਹਿੱਸੇ ਦੀ ਲੱਤ ਸੀਗੀ, ਉਹ ਉਹਦੀ ਟੁੱਟ ਗਈ ਸੀ, ਉਹ ਲੱਤ ਵਿੰਗੀ ਹੋ ਗਈ ਸੀ। ਆਂਹਦਾ ਮੈਂ ਉਹਦੇ ਉੱਤੇ ਮਲ੍ਹਮ ਪੱਟੀ ਲਾ ਕੇ ਅਤੇ ਉਹਦੇ ਉੱਤੇ ਤੇਲ ਦੀ ਪੱਟੀ ਬੰਨ੍ਹ ਕੇ ਅਤੇ ਉਹਨੂੰ ਵੀ ਠੀਕ ਕਰਤਾ ਆਪਦੇ ਜਾਣੇ ਕਰਕੇ। ਅਤੇ ਉਹਨੂੰ ਆਦਤ ਸੀ ਵੀ ਜਦੋਂ ਸਾਡੇ ਅੱਗ ਉੱਗ ਮੱਚਦੀ ਨਾ ਤਾਂ ਅੱਗ ਦੇ ਕੋਲ ਬੈਠ ਜਾਂਦੀ ਸੀ, ਉਹਨੂੰ ਸੇਕਣ ਦਾ ਬੜਾ ਸ਼ੌਂਕ ਸੀ। ਅਤੇ ਉਹ ਇੱਕ ਦਿਨ ਕੀ ਹੋਇਆ, ਉਹ ਨੀਂਦ ਆ ਗਈ ਉਹਨੂੰ ਅਤੇ ਉਹਦੀ ਪੂਛ ਨੂੰ ਅੱਗ ਲੱਗੀ ਜਦੋਂ, ਅਤੇ ਉਹਨੂੰ ਸਾਰੀ ਅੱਗ ਲੱਗ ਗਈ। ਅੱਗ ਲੱਗ ਕੇ ਅਤੇ ਉਹ ਜਦੋਂ ਭੱਜੀ, ਭੱਜੀ ਤਿੰਨ ਲੱਤਾਂ ਨਾਲ, ਜਦੋਂ ਭੱਜੀ ਅਤੇ ਉਹਨੇ ਸਾਰੇ ਥਾਂ 'ਤੇ ਅੱਗ ਲੱਗ ਗਈ ਅਤੇ ਸਾਰਾ ਦੋਸ਼ ਉਹਨਾਂ ਨੇ ਮੇਰੇ 'ਤੇ ਦੇ ਤਾ ਪਿੰਡ ਵਾਲਿਆਂ ਨੇ। ਅਤੇ ਉਹ ਕਹਿੰਦਾ, ਕੋਈ ਗੱਲ ਨਹੀਂ, ਤੂੰ ਮੈਨੂੰ ਦੱਸ ਵੀ ਜੇ ਤਾਂ ਤੇਰਾ ਮੈਂ ਹੱਲ ਕਰਾਂ ਮਸਲਾ ਤਾਂ ਤੁਸੀਂ ਕੀ ਦਿਓਗੇ? ਉਹ ਕਹਿੰਦਾ ਵੀ ਚੱਲ ਤੁਸੀਂ ਮੇਰਾ ਮਸਲਾ ਹੱਲ ਕਰ ਦੇ, ਵੀ ਮੈਂ ਤੈਨੂੰ 300 ਮੋਹਰਾਂ ਸੋਨੇ ਦੀਆਂ ਦੇਊਂਗਾ। ਉਹ ਆਂਹਦਾ, ਚੱਲ ਠੀਕ ਆ। ਉਹ ਜਦੋਂ ਗਿਆ ਅਤੇ ਉਹ ਕਹਿੰਦਾ ਵੀ ਤੂੰ ਆਂਹਦਾ ਤੂੰ ਆਪਦੇ ਪਿੰਡ ਦੇ ਬੰਦੇ ਇਕੱਠੇ ਕਰੀਂ ਅਤੇ ਮੈਂ ਆਉਣਾ। ਉਹ ਜਿਹਦਾ ਸਿਆਮ ਸੀ ਉਹਦਾ ਨਾਂ, ਉਹ ਜਦੋਂ ਉੱਥੇ ਪਹੁੰਚਿਆ ਅਤੇ ਪਿੰਡ ਵਾਲਿਆਂ ਨੂੰ ਕਹਿੰਦਾ ਵੀ ਠੀਕ ਆ, ਵੀ ਬਿੱਲੀ ਦੀ ਲੱਤ ਟੁੱਟੀ ਸੀ ਅਤੇ ਬਿੱਲੀ ਦੀ ਲੱਤ ਦੇ ਉੱਤੇ ਤੇਲ ਲੱਗਿਆ ਸੀ, ਉਹ ਅੱਗ ਲੱਗ ਗਈ, ਅੱਗ ਲੱਗਣ ਕਰਕੇ ਠੀਕ ਹੈ ਬਿੱਲੀ ਭੱਜੀ, ਭੱਜ ਕੇ ਉਹਨੇ ਨੁਕਸਾਨ ਕੀਤਾ, ਅੱਗ ਲੱਗ ਗਈ ਸਾਰੇ ਪਾਸੇ। ਅਤੇ ਮੈਨੂੰ ਇਹ ਦੱਸੋ ਵੀ ਜਿਹੜੀ ਇਹਦੀ ਤੀਜੀ ਲੱਤ ਟੁੱਟੀ ਸੀ, ਉਹਦੇ ਨਾਲ ਤਾਂ ਨਹੀਂ ਨਾ ਇਹ ਭੱਜ ਸਕੀ ਜੀ, ਉਹ ਬਾਕੀ ਦੀਆਂ ਤਿੰਨ ਲੱਤਾਂ ਨਾਲ ਭੱਜੀ ਆ ਨਾ। ਉਹ ਤਿੰਨ ਲੱਤਾਂ ਕਿਹਦੀਆਂ ਸੀਗੀਆਂ? ਉਹ ਤਿੰਨ ਭਰਾਵਾਂ ਦੀਆਂ ਸੀਗੀਆਂ ਅਤੇ ਉਹ ਦੂਜਿਆਂ ਦੀਆਂ ਸੀਗੀਆਂ ਨਾ, ਅਤੇ ਉਹਦੇ ਵਿੱਚ ਉਹ ਇਹਦੇ ਜ਼ਿੰਮੇਵਾਰ ਹੋਣਗੇ, ਇਹਦਾ ਹਰਜਾਨਾ ਉਹ ਭਰਨਗੇ। ਅਤੇ ਇਹ ਗੱਲ ਸੁਣ ਕੇ ਸਾਰਾ ਪਿੰਡ ਹੈਰਾਨ ਰਹਿ ਗਿਆ ਅਤੇ ਉਹਨਾਂ ਨੇ ਇਸ ਨੂੰ 300 ਮੋਹਰਾਂ ਸੋਨੇ ਦੀਆਂ ਦੇ ਤੀਆਂ ਅਤੇ ਉਹ ਲੈ ਕੇ ਆਪਦੀ ਮਾਂ ਦੇ ਕੋਲ ਆ ਗਿਆ, ਲੈ ਮਾਂ, ਮੈਂ 300 ਮੋਹਰਾਂ ਸੋਨੇ ਦੀਆਂ ਲੈ ਕੇ ਆਇਆ। ਅਤੇ ਤੀਜਾ ਜਿਹੜਾ ਸੀਗਾ, ਉਹ ਤੁਰਿਆ ਜਾਂਦਾ ਸੀ, ਦੇਖਿਆ ਤਾਂ ਇੱਕ ਬਹੁਤ ਵੱਡਾ ਮਕਾਨ ਸੀਗਾ ਅਤੇ ਬਾਹਲਾ ਵੱਡਾ ਸੀ, ਆਲੀਸ਼ਾਨ ਘਰ ਸੀਗਾ ਅਤੇ ਉਹਦੇ ਅੱਗੇ ਪਹਿਰਾ ਲੱਗਿਆ ਹੋਇਆ ਸੀ ਅਤੇ ਅੰਦਰ ਕੋਈ ਰੋਣ ਦੀ ਆਵਾਜ਼ ਆ ਰਹੀ ਸੀ। ਉਹ ਤੀਜਾ ਜਿਹੜਾ ਸੋਹਣ ਸੀਗਾ, ਉਹ ਅੰਦਰ ਪੁੱਛਦਾ ਵੀ ਕੀ ਗੱਲ ਆ? ਉਹ ਪਹਿਰੇਦਾਰ ਕਹਿੰਦਾ, ਤੂੰ ਆਪ ਹੀ ਅੰਦਰ ਜਾ ਵੜ ਅਤੇ ਗੱਲ ਸੁਣ ਲਾ, ਮੈਨੂੰ ਤਾਂ ਪਤਾ ਨਹੀਂ। ਉਹ ਆਂਹਦੇ ਵੀ ਉਹ ਜਦੋਂ ਉਹਨੂੰ ਆਂਹਦਾ ਵੀ ਕੀ ਗੱਲ ਆ, ਤੂੰ ਰੋ ਕਾਹਤੋਂ ਰਿਹਾ? ਉਹ ਕਹਿੰਦਾ ਜੀ ਵੀ ਐਂ ਕਰਕੇ ਰਾਜੇ ਨੇ ਆਖਿਆ ਵੀ ਹਾਥੀ ਦਾ ਵਜ਼ਨ ਕਿੰਨਾ ਹੈ, ਮੈਨੂੰ ਇਹ ਮਿਣ ਕੇ ਲਿਆ ਦੇ, ਨਹੀਂ ਤਾਂ ਤੈਨੂੰ ਮੈਂ ਜਾਨੋਂ ਮਾਰ ਦੂੰਗਾ। ਅਤੇ ਉਹ ਫਿਰ ਰੋਣ ਲੱਗ ਜਾਂਦਾ। ਉਹ ਕਹਿੰਦਾ, ਚੱਲ ਕੋਈ ਨਹੀਂ, ਤੂੰ ਮੈਨੂੰ ਦੱਸ, ਮੈਂ ਤੇਰਾ ਹਾਥੀ ਦਾ ਵਜ਼ਨ ਮੈਂ ਮਿਣ ਦਿੰਦਾ, ਮੈਨੂੰ ਐਂ ਦੱਸ ਵੀ ਤੂੰ ਮੈਨੂੰ ਕੀ ਦੇਵੇਂਗਾ? ਉਹ ਕਹਿੰਦਾ, ਮੈਂ ਤੈਨੂੰ 300 ਮੋਹਰਾਂ ਤੈਨੂੰ ਸੋਨੇ ਦੀਆਂ ਦੇਊਂਗਾ। ਉਹ ਆਂਹਦਾ, ਚੱਲ ਠੀਕ ਹੈ। ਉਹ ਆਂਹਦਾ ਵੀ ਜਾਓ, ਐਂ ਕਰੋ, ਇਹਨੂੰ ਨਾ ਕਿਸ਼ਤੀ 'ਚ ਬਹਾਓ। ਹਾਥੀ ਨੂੰ ਨਹਿਰ 'ਤੇ ਲੈ ਗਏ, ਨਹਿਰ ਦੇ ਵਿੱਚ ਲਿਜਾ ਕੇ ਉਹ ਕਿਸ਼ਤੀ 'ਚ ਬਹਾ ਤਾ। ਕਿਸ਼ਤੀ 'ਚ ਜਦੋਂ ਬਹਾਇਆ ਤਾਂ ਉਹ ਪੂਰੇ ਭਾਰ ਨਾਲ ਕਿਸ਼ਤੀ ਅੰਦਰ ਨੂੰ ਵੜਦੀ ਆ। ਜਦੋਂ ਅੰਦਰ ਨੂੰ ਵੜਦੀ, ਉਹ ਆਂਹਦੇ ਵੀ ਇੱਥੇ ਨਾ ਨਿਸ਼ਾਨ ਲਾ ਲਓ, ਕਿੱਥੋਂ ਤੱਕ ਵੀ ਉਹ ਪਾਣੀ ਪਿਆ ਇਹਦੇ ਵਿੱਚ। ਉਹਨਾਂ ਨੇ ਉਸ ਥਾਂ 'ਤੇ ਕਿਸ਼ਤੀ ਦੇ ਵਿੱਚ ਭਾਰ ਵੀ ਜਿੰਨੀ ਭਾਰੀ ਥੱਲੇ ਨੂੰ ਗਈ, ਉਹਦੇ ਵਿੱਚ ਉਹਨੂੰ ਉੱਥੇ ਨਿਸ਼ਾਨ ਲਵਾ ਲਏ। ਲਵਾ ਕੇ ਅਤੇ ਉਹਨੂੰ ਕਿਸ਼ਤੀ 'ਚੋਂ ਕੱਢਤਾ ਹਾਥੀ ਨੂੰ। ਉੱਥੇ ਸਾਰੇ ਪੱਥਰ ਸਿੱਟ ਲਏ। ਕਹਿੰਦੇ, ਪੱਥਰ ਪਾਈ ਜਾਓ। ਜਦੋਂ ਪੱਥਰ ਪਾਈ ਗਏ, ਪਾਈ ਗਏ, ਉਸ ਥਾਂ ਤੱਕ ਆ ਗਏ, ਕਹਿੰਦੇ ਬੰਦ ਕਰ ਦਿਓ। ਫਿਰ ਉਹਨਾਂ ਨੇ ਉਹ ਪੱਥਰ ਤੋਲ ਕੇ, ਪੱਥਰ ਤੋਲੋ, ਫਿਰ ਤੋਲੇ ਅਤੇ ਫਿਰ ਦੱਸਿਆ ਉਹਨੇ ਵੀ ਇੰਨਾ ਵਜ਼ਨ ਆ ਇਹਦਾ। ਉਹ ਆਂਹਦੇ ਵੀ ਆਹ ਵਜ਼ਨ ਇੰਨਾ। ਅਤੇ ਫਿਰ ਉਹਨੇ ਉਹਨੂੰ ਵੀ ਸਨਮਾਨਿਤ ਕਰਤਾ ਅਤੇ ਉਹ ਵੀ 300 ਮੋਹਰਾਂ ਲੈ ਕੇ ਉੱਥੇ ਆਪਦੀ ਮਾਂ ਕੋਲ ਆ ਗਿਆ। ਜਦੋਂ ਮਾਂ ਕੋਲ ਆਇਆ ਤਾਂ ਉਹਨਾਂ ਨੇ ਕਿਹਾ, ਮਾਂ ਕਹਿਣ ਲੱਗੀ, ਵੇਖੋ ਤੁਸੀਂ ਹੁਣ ਤਿੰਨਾਂ ਨੇ ਇਕੱਠਾ ਕੰਮ ਕੀਤਾ, ਤਾਂ ਤਿੰਨਾਂ ਦੇ ਇਕੱਠੇ ਕੰਮ ਕਰਨ ਨਾਲ ਆਪਾਂ ਹੁਣ ਰੋਟੀ ਪਾਣੀ ਵੀ ਖਾ ਲਾਂਗੇ, ਆਪਾਂ ਆਪਦੇ ਘਰੇ ਵੀ ਜਾ ਵੜਾਂਗੇ। ਅਤੇ ਜਦੋਂ ਉਹ ਸਾਰੇ ਇਕੱਠੇ ਹੋ ਕੇ ਜਦੋਂ ਉਹ ਰੋਟੀ ਖਾ ਕੇ ਆਪਦੇ ਘਰੇ ਪਹੁੰਚਣ ਜੋਗੇ ਪੈਸੇ ਵੀ ਉਹਨਾਂ ਦੇ ਕੋਲ ਬਣ ਜਾਂਦੇ ਅਤੇ ਕੁਛ ਬਚ ਵੀ ਜਾਂਦੇ ਆ। ਅਤੇ ਉਹ ਜਦੋਂ ਘਰੇ ਜਾਂਦੇ ਆ ਤਾਂ ਬੜੀ ਖੁਸ਼ੀ ਖੁਸ਼ੀ ਮਾਂ ਕਹਿੰਦੀ, ਪੁੱਤ ਕਿਵੇਂ ਲੱਗਿਆ? ਉਹ ਕਹਿੰਦੇ, ਨਹੀਂ, ਅਸੀਂ ਹੁਣ ਇਕੱਠੇ ਰਵਾਂਗੇ ਅਤੇ ਇਕੱਠੇ ਹੀ ਅਸੀਂ ਆਪਦਾ ਕੰਮ ਕਰਿਆ ਕਰਾਂਗੇ, ਇੱਕ ਥਾਂ ਪੈਸੇ ਰੱਖਾਂਗੇ, ਜਿਹੜਾ ਘੱਟ ਕਮਾਊ ਤਾਂ ਵੀ, ਜਿਹੜਾ ਵੱਧ ਕਮਾਊ ਤਾਂ ਵੀ। ਫਿਰ ਉਹ ਸਾਰੇ ਉਸੇ ਤਰ੍ਹਾਂ ਇਕੱਠੇ ਰਹਿਣ ਲੱਗ ਜਾਂਦੇ ਆ ਅਤੇ ਉਹ ਨਾਗਣ ਇਹ ਗੱਲਾਂ ਸੁਣੀ ਜਾਂਦੀ ਅਤੇ ਨਾਗਣ ਨੂੰ ਇਸ ਗੱਲਾਂ ਦੇ ਵਿੱਚ ਪਤਾ ਲੱਗਿਆ ਵੀ ਕਿਵੇਂ ਪੁੱਤ ਕਿਉਂ ਅੱਡ ਹੁੰਦੇ ਆ ਅਤੇ ਕਿਵੇਂ ਉਹ ਫਿਰ ਰਲ ਕੇ ਇੱਕ ਥਾਂ ਇਕੱਠੇ ਹੋਣੇ ਸ਼ੁਰੂ ਹੋ ਗਏ। ਅਤੇ ਇਹ ਗੱਲਾਂ ਤੋਂ ਇਹੀ ਗਿਆਨ ਮਿਲਦਾ ਕਿ ਇਕੱਠੇ ਰਹਿਣ ਨਾਲ ਹੀ ਕਮਾਈ ਹੁੰਦੀ ਹੈ।